ਲਓ ਵੀ ਮਿੱਤਰੋ, ਕੱਲ੍ਹ ਆਪਾਂ ਵੀਡੀਓ ਪਾਈ ਸੀ, ਕੱਲ੍ਹ ਬਹੁਤ ਜਾਣਿਆਂ ਨੇ ਹੈਲਪ ਦੇ ਲਈ ਵੀ ਕਿਹਾ, ਅਰਦਾਸ ਵੀ ਕਰੀ, ਬਹੁਤ ਬਹੁਤ ਧੰਨਵਾਦ। ਤੇ ਅੱਜ ਤੁਹਾਨੂੰ ਫੇਰ ਦਿਖਾਉਣੇ ਆ ਹਾਲਾਤ। ਮੀਂਹ ਹਟ ਨਹੀਂ ਰਿਹਾ, ਮੀਂਹ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ। ਤੇ ਆਹ ਦੇਖੋ ਆਪਣੀ ਆਹ ਸਾਰੀ ਕੰਧ ਬਹਿ ਗਈ ਮਿੱਤਰੋ, ਦੇਖੋ ਚੈੱਕ ਕਰੋ, ਆਹ ਕੰਧ ਬਹਿ ਗਈ ਸਾਰੀ, ਆਹ ਡਿੱਗੂਗੀ, ਆਹ ਕਮਰੇ ਕੁਮਰੇ ਜੇ ਸਾਰੇ।
ਇੱਥੇ ਨਾ ਪੈਰ ਧਰਿਓ, ਆਹ ਮੋਟਰ ਵਾਲਾ ਸਾਰਾ ਨੰਗਾ ਹੋ ਗਿਆ, ਉਹ ਵਿੱਚ ਨਿਉ ਡਿੱਗ ਗਈ ਸਾਡੀ।
ਤੇ ਉਹ ਇੱਧਰ ਆਪਣੇ ਭਰਾ ਦੇ ਸਾਰੀ ਆਹ ਜਗ੍ਹਾ ਬਹਿ ਗਈ, ਦੇਖੋ ਇੱਧਰ ਕੰਧ ਫਰਸ਼ ਫੁਰਸ਼ ਸਾਰਾ ਬਹਿ ਗਿਆ ਇਹ। ਤੇ ਪਾਣੀ ਘਟਣ ਦਾ ਨਾਮ ਹੀ ਨਹੀਂ ਲੈ ਰਿਹਾ, ਨਾ ਮੀਂਹ ਹਟਦਾ। ਆਹ ਦੇਖੋ ਨਾਲਾ ਨੂਲਾ ਸਾਰਾ ਕੁਛ ਫੁੱਲ ਹੋ ਰਿਹਾ। ਆਹ ਚੱਕੋ ਇੱਧਰ ਸਾਰੀ ਕੰਧ ਬਹਿ ਗਈ ਇੱਧਰੋਂ, ਫਰਸ਼ ਫੁਰਸ਼ ਆਹ ਦੇਖੋ ਨਿਵਾਂ ਜਗ੍ਹਾ ਤਰੇੜਾਂ ਪੈ ਗਿਆ ਜਗ੍ਹਾ ਤੇ ਸਾਰੀ ਤੇ।
ਆਹ ਨਿਉ ਆਹ ਪਿੱਛੋਂ ਸਾਰੇ ਬੈਠ ਗਏ,
ਚੈੱਕ ਕਰੋ ਕੀ ਹਾਲਾਤ ਬਣ ਗਏ ਨੇ punjab ਦੇ ਵਿੱਚ, ਚੈੱਕ ਕਰੋ।
ਆਹ ਨਿਉ ਸਾਰੀ ਕੰਧ ਦੀ ਨਿਉ ਉਹ ਹੋ ਗਈ,
ਸਾਰੀ ਕੰਧ ਜੀ ਧੁਰ ਦੀ ਧੁਰ ਐਂ ਹੋ ਗਈ ਇਹ। ਤੇ ਅਰਦਾਸ ਕਰਿਆ ਕਰੋ punjab ਦੇ ਵਿੱਚ ਇੱਦਾਂ ਦਾ ਨੁਕਸਾਨ ਨਾ ਹੋਵੇ।
ਆਹ ਕੰਧ ਡਿੱਗੂ ਹੂੰ, ਆਹ ਕੰਧ ਡਿੱਗੂਗੀ, ਆਹ ਡਿੱਗੂਗੀ ਕੰਧ, ਉਹ ਵੀ ਉਹ ਪਰਾਂ ਨੂੰ ਡਿੱਗੂਗੀ।
ਹੈਂ ਹੋਰ ਇਹ ਤਾਂ ਡਿੱਗੂਗੀ ਹੁਣ। ਆ ਕਿੰਨਾ ਕੁ ਦਿਨ ਘਰ ਪਾਣੀ ਦੇ ਵਿੱਚ ਖੜਿਆ ਰਹੂਗਾ, ਇਹ ਡਿੱਗੂਗਾ ਹੀ ਆ, ਹੋਰ ਕੀ ਹੋਊਗਾ ਇਹ।
ਆਹ ਸਾਰੀ ਮਿੱਟੀ ਉੱਠੂਗੀ, ਆਹ ਸਾਰੀ ਮਿੱਟੀ ਸਾਰੀ ਰਿੜੂਗੀ, ਆਹ ਇੱਟਾਂ ਜਾਣਗੀਆਂ ਸਾਰੀਆਂ।
ਕਿੰਨਾ ਟਾਈਮ ਮਿੱਤਰੋ ਦੇਖ ਲਓ ਪਾਣੀ ਦੇ ਵਿੱਚ ਖੜਿਆ ਰਹੂਗਾ ਹਨਾ, ਜਗ੍ਹਾ ਡਿੱਗੂਗੀ ਇਹ ਤਾਂ।
ਹਜੇ 10 ਦਿਨ ਦੱਸ ਰਹੇ ਨੇ ਮੀਂਹ ਵੀ 10 ਦਿਨ ਹੈ।
1% ਵੀ ਨਹੀਂ ਪਾਣੀ ਘਟਿਆ, ਵਧੀ ਜਾਂਦਾ। ਸਾਰੀ ਰਾਤ ਮੀਂਹ ਪਈ ਗਿਆ, ਸਾਰੀ ਰਾਤ ਮੀਂਹ। ਆਹ ਚੱਕੋ ਇੱਧਰ ਆ ਸਪੋਰਟਾਂ ਲਾਈਆਂ ਹੋਈਆਂ ਨੇ, ਇਹਦੇ ਨਾਲ ਤਾਂ ਕਿੱਥੇ ਖੜੂਗੀ ਇਹ ਕੰਧ। ਆਹ ਦੇਖੋ ਕਿੰਨੀ,
ਇੱਧਰ ਹੋ ਜਾਓ ਨਾ ਤੁਸੀਂ, ਉੱਤੇ ਕਾਹਤੋਂ ਖੜੇ ਹੋ ਕੰਧ ਦੇ?
ਆਹ ਦੇਖੋ ਚੈੱਕ ਕਰੋ,
ਕੰਧ ਦੇ ਉੱਤੇ ਨਾ ਖੜੋ।
ਆਹ ਦੇਖੋ ਸਾਰਾ ਗੰਦ ਮੰਦ ਵਿੱਚ ਘਰੇ ਆ ਗਿਆ ਆਪਣੇ।
ਹਾਏ ਇਹ ਤਾਂ ਜੰਮੀ
ਜਿੰਨਾ ਟੋਬੇ ਟੂਬੇ ਦਾ ਸਾਰਾ ਗੰਦ ਸੀਗਾ ਨਾ, ਸਾਰਾ ਇੱਥੇ ਆ ਗਿਆ।
ਹੋ ਜਾਓ, ਇੱਧਰ ਹੋ ਜਾਓ। ਉਹ ਜੰਮੀ ਹੋ ਗਈ ਹਨਾ, ਕਮਰਾ ਡਿੱਗੂਗਾ ਹਨਾ।
ਤੇ ਬਾਕੀ ਦੁਕਾਨ ਆਪਣੀ ਹੋਰ ਇਹ ਤਾਂ ਗਈ, ਇਹ ਤਾਂ ਡਿੱਗੂ ਗਈ ਹੁਣ।
ਕੂਲਰ ਕੱਢ ਲੈਂਦੇ ਉਰਾਂ ਨੂੰ।
ਤੇ ਦੁਕਾਨ ਦੇ ਆਪਣੇ ਸਮਾਨ ਤੁਹਾਨੂੰ ਦਿਖਾਵਾਂਗੇ ਫੇਰ ਜਾ ਕੇ। ਬਾਹਲਾ ਠੰਡਾ ਪਾਣੀ ਆ, ਬੁਖਾਰ ਹੋਇਆ ਪਿਆ ਕੱਲ੍ਹ ਦੇ ਪਾਣੀ ਦੇ ਵਿੱਚ ਸਮਾਨ ਕੱਢਿਆ ਹਨਾ।
ਦੁਕਾਨ 'ਚ ਵੀ ਉਹ ਹੋ ਗਿਆ,
ਹੁਣ ਪਾਣੀ 'ਚ ਵੜਨ ਨੂੰ ਜੀਅ ਨਹੀਂ ਕਰਦਾ, ਗੰਦਾ ਪਾਣੀ ਆ।
ਗੰਦਾ ਪਾਣੀ ਆ ਉਹ ਵੀ, ਪਤਾ ਨੀ ਕਿੰਨਾ ਕੁ
ਜਿਹੜਾ ਸਮਾਨ ਪਿਆ ਗਾ ਦੁਕਾਨ ਦੇ ਵਿੱਚ ਉਹ ਕੱਢਿਆ ਵੀ ਨਹੀਂ ਹੈਗਾ, ਮਹਿੰਗਾ ਮਹਿੰਗਾ ਸਮਾਨ ਦੁਕਾਨ ਦੇ ਵਿੱਚ ਪਿਆ ਹੈਗਾ।
ਕੋਈ ਬਿਮਾਰੀ ਵਾਲਾ ਕੋਈ ਹੋਰ।
ਤੇ ਬਾਕੀ
ਇੱਥੇ ਇੱਟਾਂ ਸੰਦੀਪ ਉਖੜ ਰਹੀਆਂ ਨੇ, ਉਖੜ ਰਹੀਆਂ ਨੇ ਇੱਟਾਂ।
ਹੈਂ ਤੁਹਾਨੂੰ ਦਿਖਾ ਕੇ ਲਿਆਵਾਂ ਦੁਕਾਨ ਯਾਰ, ਦੁਕਾਨ ਦਿਖਾ ਕੇ ਆਵਾਂ, ਦੁਕਾਨ ਦਿਖਾ ਕੇ ਲਿਆਵਾਂ।
ਹਾਏ ਪਰਾਂ ਹੋ ਜਾਓ, ਮੈਨੂੰ ਡਰ ਲੱਗਦਾ।
ਹੂੰ ਦੁਕਾਨ ਦਿਖਾਇਆ ਮੈਂ,
ਹਾਂ, ਦੁਕਾਨ ਵਿੱਚੋਂ ਆਪਾਂ ਨੇ ਵੀ ਨੀ ਦੇਖੀ, ਪਤਾ ਨੀ ਕੀ ਕੁਛ ਹੋ ਗਿਆ ਉਹ।
ਬਾਹਲਾ ਗੰਦ ਹੋ ਗਿਆ। ਲੈ ਮਿੱਤਰੋ ਦਿਖਾ ਕੇ ਲਿਆਈਏ ਤੁਹਾਨੂੰ ਦੁਕਾਨ ਫਿਰ। ਤੁਸੀਂ ਇੱਧਰ ਹੋ ਜਾਓ ਬਸ, ਤੁਸੀਂ ਨਾ ਜਾਇਓ। ਇਹਦਾ ਸੱਪ ਸੁੱਪ ਵੀ ਫਿਰਦੇ ਸੀ ਕੱਲ੍ਹ ਬਾਹਲੇ ਹਨਾ।
ਹੋਰ
ਰਹਿਣ ਦੇ ਯਾਰ, ਇੱਧਰ ਤਾਂ ਡੂੰਘਾ ਹੀ ਬਾਹਲਾ ਹੋਊ, ਫੇਰ ਦਿਖਾ ਦਾਂਗੇ।
ਤੁਸੀਂ ਆਹ ਲਾ ਕੇ ਵਗ ਜਾਓ, ਆਹ ਲਾ ਕੇ ਵਗ ਜਾਓ ਥੱਲੇ।
ਹੂੰ ਕਿਉਂ ਇਹਨਾਂ ਨਾਲ ਤਾਂ ਸਾਨੂੰ ਦੀ ਉਹ ਹੋਊਗਾ, ਕੱਪੜੇ ਭੇਜਦੇ ਆ ਫਿਰ ਥੱਲੜੇ।
ਦੁਕਾਨ
ਤੇ ਉਹ ਦੇਖੋ ਮਸ਼ੀਨ, ਮਹਿੰਗੀ ਮਸ਼ੀਨ ਸੀ, ਸਾਰੀ ਖਰਾਬ ਹੋ ਗਈ ਉਹ, ਪਾਣੀ ਚੋਂ ਕੱਢੀ ਆ ਕੱਲ੍ਹ, ਪਾਣੀ ਵਿੱਚ ਪੈ ਗਿਆ ਉਹਦੇ।
ਤੇ ਰਹਿਣ ਤੋਂ ਜਾਇਓ।
ਬਾਕੀ ਲਾਈਟ ਮਿੱਤਰੋ ਕੱਟੀ ਪਈ ਆ ਸਾਰੀ ਭੀਖੀ ਦੀ ਆ, ਆਪਣੇ ਰੋਡ ਦੀ ਸਾਰੀ ਲਾਈਟ ਕੱਟਤੀ ਸੀਗੀ।
ਜੇ ਤੁਸੀਂ ਗਏ,
ਕੰਧਾਂ ਦੇ ਵਿੱਚ ਦੀ ਵੀ ਕਰੰਟ ਆਉਣ ਲੱਗ ਗਿਆ ਸੀ।
ਜੇ ਤੁਸੀਂ ਉੱਧਰ ਗਏ ਵੀ, ਜਿਹੜਾ ਬਾਰ ਹੈ ਦੁਕਾਨ ਵਾਲਾ, ਉਹਦੇ ਵਿੱਚ ਕਰੰਟ ਹੈ, ਰਹਿਣ ਦਿਓ, ਖੋਲਿਓ ਨਾ।
ਹੋਰ ਤੇ ਕੰਧਾਂ ਕੁੰਧਾਂ ਦੇ ਵਿੱਚ ਕਰੰਟ ਆ ਗਿਆ ਸਾਰੇ। ਇੱਧਰ ਬਾਹਰ ਦਿਖਾ ਕੇ ਲਿਆਵਾਂਗੇ ਤੁਹਾਨੂੰ, ਬਾਹਰ ਦਿਖਾ ਕੇ ਲਿਆਉਣਾ ਪਹਿਲਾਂ ਤੁਹਾਨੂੰ ਕੀ ਹਾਲਾਤ ਬਣ ਗਏ ਇੱਧਰ।
ਬਹੁਤ ਬੁਰਾ ਹਾਲ ਹੀ ਹੋਇਆ।
ਭਲੀ ਕਰੇ ਰੱਬ, ਵਾਹਿਗੁਰੂ ਤੰਦਰੁਸਤੀਆਂ ਬਖਸ਼ੀ। ਤੇ ਆਸਮਾਨ ਸਾਰਾ ਬਾਹਰ ਪਿਆ, ਸਮਾਨ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਤੁਹਾਨੂੰ ਪਤਾ ਕੋਠੀਆਂ ਦੇ ਵਿੱਚ ਕਿੰਨੀ ਕੁ ਜਗ੍ਹਾ ਹੁੰਦੀ ਆ, ਪਹਿਲਾਂ ਹੀ ਪੇਟੀਆਂ ਲੱਗੀਆਂ ਪਈਆਂ ਸੀ ਦੋ ਇਹਨਾਂ ਵਾਲੀਆਂ। ਤੇ ਆਹ ਦੇਖੋ ਸਾਰਾ ਖਰਾਬ ਹੋ ਗਿਆ ਰਾਹ, ਗੱਡੀ ਗੁੱਡੀ ਲੰਘਣ ਨੂੰ ਕੋਈ ਰਸਤਾ ਨਹੀਂ ਰਿਹਾ। ਜੇ ਐਮਰਜੈਂਸੀ ਪੈ ਗਈ ਕੋਈ, ਗੱਡੀ ਕਿੱਥੋਂ ਕੱਢੂ ਬੰਦਾ? ਪਹਿਲੀ ਗੱਲ ਤਾਂ ਗੱਡੀ ਲੰਘਦੀ ਨਹੀਂ ਹੈਗੀ। ਆਹ ਦੇਖੋ ਟਾਇਰ, ਇੱਥੇ ਤਾਂ ਫਿਰ ਵੀ ਉੱਚੇ 'ਚ ਖੜੀ ਆ ਗੱਡੀ ਇਹ। ਤੇ ਉੱਧਰ ਬਾਹਰ ਦੇ ਹਾਲਾਤ ਤੁਹਾਨੂੰ ਦਿਖਾ ਕੇ ਲਿਆਉਣੇ ਆ ਵੀ ਸਾਰੇ ਕੀ ਹਾਲਾਤ ਬਣ ਗਏ ਬਾਹਰ। ਇਹ ਸੱਪ ਸੁੱਪਾਂ ਤੋਂ ਵੀ ਡਰ ਲੱਗਦਾ ਵੀ ਜਾਨਵਰ ਹੋਣਗੇ। ਤੇ ਆਹ ਦੇਖੋ, ਦੇਖੋ ਪਾਣੀ ਮੇਰੇ ਕਿੱਥੇ ਤੱਕ ਆ ਗਿਆ। ਹਜੇ ਡੂੰਘਾ ਇੱਧਰ ਜਿੱਧਰ ਜਾਈ ਜਾਂਦੇ ਆ, ਇੱਧਰ ਡੂੰਘਾ ਹੀ ਡੂੰਘਾ। ਆਹ ਦਰਵਾਜ਼ਾ ਗਾ, ਇਹ ਵੀ ਡਿੱਗਣ ਵਾਲਾ ਹੋਇਆ ਪਿਆ ਮਿੱਤਰੋ। ਝਾਕੋ ਇੱਧਰ ਦਰਵਾਜ਼ਾ ਕਿਵੇਂ ਹੋ ਗਿਆ। ਉਹ ਦੇਖੋ ਦਰਵਾਜ਼ਾ, ਇੱਧਰ ਦੇਖੋ ਇੱਟਾਂ ਉੱਟਾਂ ਜਿਹੀਆਂ ਸਾਰੀਆਂ ਨਿਕਲ ਗਈਆਂ ਉਹਦੇ ਵਿੱਚੋਂ, ਕਿਸੇ ਟਾਈਮ ਵੀ ਡਿੱਗ ਸਕਦਾ ਇਹ। ਆਹ ਦੇਖੋ ਪਾਣੀ ਮੇਰੇ ਕਿੱਥੇ ਤੱਕ ਆ ਰਿਹਾ, ਗੋਡਿਆਂ ਤੋਂ ਪਾਰ ਹੋ ਗਿਆ। ਝਾਕੋ ਇੱਧਰ ਪਾਣੀ। ਤੇ ਤੁਹਾਨੂੰ ਦੁਕਾਨਾਂ ਦਿਖਾ ਕੇ ਲਿਆਉਣਾ ਇੱਧਰ ਆਪਣੀਆਂ। ਉਹ ਦੇਖੋ ਨਲਕਾ, ਨਲਕੇ ਤੋਂ ਅੰਦਾਜ਼ਾ ਲਾਓ ਤੁਸੀਂ ਵੀ ਕਿੰਨਾ ਪਾਣੀ ਹੋ ਸਕਦਾ। ਆਹ ਦੇਖੋ ਇੱਧਰ ਘਰ, ਝਾਕੋ ਇੱਧਰ। ਇਹ ਹੇ ਹੇ, ਇੱਥੇ ਤਾਂ ਹੋਰ ਵੀ ਡੂੰਘਾ ਹੋ ਗਿਆ ਕੰਮ। ਦੇਖੋ ਮਿੱਤਰੋ ਹਾਲਾਤ, ਕਿੱਥੋਂ ਦੀ ਜਾਊਗਾ ਬੰਦਾ ਹੈ। ਆਪਣੀ ਦੁਕਾਨ ਦਿਖਾ ਕੇ ਲਿਆਉਣਾ ਤੁਹਾਨੂੰ ਕੀ ਦੁਕਾਨ ਦੇ ਹਾਲਾਤ ਬਣ ਗਏ ਆਪਣੇ ਇੱਧਰ। ਜਾਨਵਰ ਵੀ, ਜਾਨਵਰਾਂ ਨੂੰ ਬੈਠਣ ਦੀ ਵੀ ਜਗ੍ਹਾ ਹੈ ਨਹੀਂ। ਆ ਦੇਖੋ ਡੱਡੂ ਦੇਖੋ ਕਿੱਥੇ ਬੈਠਾ ਵਿਚਾਰਾ। ਜਾਨਵਰਾਂ ਵਾਸਤੇ ਵੀ ਜਗ੍ਹਾ ਨਹੀਂ ਹੈਗੀ, ਕਿੱਧਰ ਜਾਣਗੇ। ਸੱਪ ਸੁੱਪ ਸਾਰਾ ਕੁਛ ਵਿੱਚ ਹੀ ਤੁਰਿਆ ਫਿਰਦਾ। ਤੇ ਆਹ ਦੇਖੋ ਆਪਣੀ ਦੁਕਾਨ ਸਾਰਾ ਨਾ ਆਹ ਮੈਟ ਮੂਟ ਜਿਹਾ ਜਿਹੜਾ ਹੈਗਾ ਸੀ ਸਾਰਾ ਪਾਟ ਗਿਆ। ਹਜੇ ਨਵੀਂ ਦੁਕਾਨ ਕਰੀ ਸੀ ਆਪਾਂ ਹੁਣੀ ਹਜੇ। ਆਹ ਦੇਖੋ ਅੰਦਰ ਵੀ ਇਹਦੇ ਪਾਣੀ ਵਗ ਗਿਆ ਸੀਗਾ ਕੱਲ੍ਹ ਤਾਂ। ਹੁਣ ਵੀ ਇਹ ਜੇ ਕੋਈ ਮਸ਼ੀਨਰੀ ਲੰਘਦੀ ਹੈ, ਸੱਲ ਨਾਲ ਸਾਰਾ ਪਾਣੀ ਜਾਂਦਾ ਗਾ। ਆਹ ਦੇਖੋ ਬਾਈ ਕਿੰਨੇ ਪਾਣੀ ਦੇ ਵਿੱਚ ਆ ਜਾਈ ਜਾਂਦੇ ਆ, ਦੇਖੋ ਚੈੱਕ ਕਰੋ। ਤੇ ਟਰੈਕਟਰ ਤੇ ਜਾਣਾ ਪੈਂਦਾ ਉਰਾਂ ਪਰਾਂ ਕਿਤੇ ਵੀ ਜਾਣਾ ਹੁੰਦਾ। ਆਹ ਦੇਖੋ ਉਹ ਕੰਧਾਂ ਦੇਖੋ ਤੁਸੀਂ, ਚੈੱਕ ਕਰੋ।
ਹਨਾ ਬਈ ਯਾਰ, ਬਹੁਤ ਬੁਰਾ ਹਾਲਾਤ ਨੇ ਯਾਰ।
ਹੈਂ ਔਰ
ਭਿੱਖੀ ਨਾ ਫੜੋ ਬਈ, ਕੋਈ ਬੰਦਾ ਯਾਰ ਆ ਕੇ ਡੂਬ ਚੁੱਕੀ ਆ ਵਿੱਚ ਨਈਆ ਚਿੱਤ ਗਈ।
ਤੁਸੀਂ ਕਿੱਧਰ ਫਸ ਗਏ ਇੱਧਰ? ਤੁਸੀਂ ਕਿੱਧਰ ਫਸ ਗਏ ਇੱਧਰ?
ਬਸ ਅਸੀਂ ਫਸ ਗਏ ਰਾਹ ਗੁਰਦੁਆਰਾ ਲੈ ਕੇ ਗਿਆ।
ਇਹਦਾ ਜਾਨਵਰ ਵੀ ਨੇ ਵਿੱਚ।
ਹੋਰ ਯਾਰ ਬਈ ਯਾਰ।
ਆਹ ਲੈ ਕੇ ਮੈਂ ਮਗਰਮੱਛ ਦੀ ਬਾਈ ਵਾਸਤੇ।
ਮੱਛੀਆਂ ਨੇ ਜਿਹੜੀਆਂ, ਚੌੜ ਦੀ ਗੱਲ ਨਹੀਂ। ਦੇਖੋ ਮਿੱਤਰੋ, ਸਾਰਾ ਮਾਰਕੀਟ ਸਾਰੀ ਬੰਦ ਪਈ ਆ, ਦੁਕਾਨਾਂ ਦਕੂਨਾਂ ਦਾ ਸਾਰਾ ਦਿਨ ਠੱਪ ਆ। ਮਹੀਨੇ 2 ਮਹੀਨੇ ਕੰਮ ਨਹੀਂ ਚੱਲਣਾ ਇਹ ਹੁਣ ਇੱਥੇ, 2 ਮਹੀਨੇ ਠੱਪ ਆ ਕੰਮ। ਸਾਰੀ ਰਾਤ ਮੀਂਹ ਪਈ ਗਿਆ। ਦੇਖੋ ਹਾਲਾਤ ਦੇਖੋ ਇੱਧਰ ਦੇ, ਤੁਹਾਨੂੰ ਦੂਰ ਤੱਕ ਦੇ ਦਿਖਾਉਣੇ ਆ। ਝਾਕੋ ਇੱਧਰ ਦੂਰ ਤੱਕ ਹਾਲਾਤ ਕੀ ਬਣ ਗਏ ਨੇ। ਮੇਨ ਸੜਕ ਆ, ਗੁਰਦੁਆਰਾ ਸਾਹਿਬ, ਸਾਰੇ ਇੱਧਰ ਧਰਮ ਆ ਗਏ ਹਨਾ। ਤੇ ਆਹ ਦੇਖੋ ਆਪਣਾ ਟਰੈਕਟਰ ਆ ਗਿਆ। ਟਰੈਕਟਰ ਤੇ ਜਾਣਾ ਪੈਂਦਾ, ਕੋਈ ਵੀ ਕੰਮ ਆ ਉਰਾਂ ਪਰਾਂ ਜਾਣਾ ਤਾਂ ਟਰੈਕਟਰ ਤੇ ਜਾਣਾ ਪੈਂਦਾ। ਦੇਖੋ ਟਰੈਕਟਰ ਦੇ ਪਾਣੀ ਦੇਖੋ, ਟਾਇਰ ਸਾਰੇ ਲੁਕ ਜਾਂਦੇ ਆ। ਕੱਲੇ ਟਰੈਕਟਰ ਤੋਂ ਬਿਨਾਂ ਕੋਈ ਮਸ਼ੀਨਰੀ ਨਹੀਂ ਲੰਘਦੀ ਇੱਥੋਂ ਦੀ।
ਪੁਰਾਣਾ ਹੋ ਗਿਆ।
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਮਿੱਤਰੋ, punjab ਦੇ ਵਿੱਚ ਸੁੱਖ ਰਹੇ, ਇੱਦਾਂ ਦੇ ਹਾਲਾਤ ਕਿਤੇ ਨਾ ਬਣਨ। ਤੇ ਆਏ ਹਾਏ ਗੰਦਾ ਪਾਣੀ ਹੈ ਤੇ ਸਾਰਾ ਨਰਕ ਘਰੇ ਆ ਗਿਆ ਆਪਣੇ। ਇੱਧਰ ਹੁਣ ਚੈੱਕ ਕਰੋ ਆਪਣੇ ਘਰ ਦੀ ਹਾਲਾਤ ਦੇਖੋ ਇੱਧਰ ਦੇਖੋ।
ਹਾਂ, ਚੱਲਦਾ ਬਸ।
ਕੱਲ੍ਹ ਦੀ ਰੋਟੀ ਨਹੀਂ ਖਾਧੀ, ਕੋਈ ਸੌਦਾ ਪੱਤਾ ਲਿਆਉਣਾ ਹੁੰਦਾ, ਕੋਈ ਕੁਛ ਮੁੱਕਿਆ ਪਿਆ ਹੁੰਦਾ ਘਰੇ, ਕੁਛ ਮੁੱਕਿਆ ਪਿਆ ਹੁੰਦਾ। ਜਵਾਕ ਨਹੀਂ ਸਕੂਲ ਗਏ, ਜਵਾਕਾਂ ਦੇ ਪੇਪਰ ਚੱਲੀ ਜਾਂਦੇ ਸੀ।
ਉਹ ਤੂੰ ਵਿਊ ਜੇ ਰੱਖ ਲੈ, ਤੂੰ ਉਹਨੂੰ ਬਣਾ, ਉਹਨੂੰ ਕਹਿ ਹਰਪਾਲ ਨੂੰ ਯਾਰ,
ਤੇ
ਉਹਨੂੰ ਕਹਿੰਦੇ ਬੰਦ ਕਰ ਦੇ ਆਹ ਡਿਲੀਟ ਕਰ ਦੇ ਕਦੇ ਯਾਰ।
ਆਹ ਦੇਖੋ ਮਿੱਤਰੋ,
ਜਵਾਕ ਜੇ ਕਹੀ ਜਾਂਦੇ।
ਚੈੱਕ ਕਰੋ। ਕਿਉਂ ਬਣ ਗਿਆ ਕੰਮ ਤੇਰਾ ਇਨਵਰਟਰ ਵਾਲਾ?
ਕੰਮ ਬਣ ਗਿਆ। ਉਹ ਕਹਿੰਦਾ ਮੈਨੂੰ ਰੋਟੀ ਖਾਣ ਗਿਆ, ਇਨਵੇਟਰ ਆ ਕੇ ਚਲਾਊਗਾ।
ਅੱਛਾ
ਇਨਵੇਟਰ ਤਾਂ ਆਹ ਜੋੜ ਦਿੰਦਾ ਯਾਰ।
ਹੈਂ। ਲਓ ਵੀ ਮਿੱਤਰੋ, ਅਰਦਾਸ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਤਾਂ ਕਿ ਪਤਾ ਲੱਗੇ।
ਇਧਰੋਂ ਤਾਂ ਲੈ ਯਾਰ, ਆਪਾਂ ਹਲਵਾ ਸਕਦੇ ਹਾਂ ਹਨਾ।
ਵੈਸੇ ਤਾਂ ਫੋਨ ਤੁਹਾਡੇ ਬਹੁਤ ਮੈਸੇਜ ਕਮੈਂਟ ਵਧੀਆ ਆਏ ਨੇ, ਸਾਰਿਆਂ ਨੇ ਮਦਦ ਲਈ ਵੀ ਕਰਿਆ, ਅਰਦਾਸ ਵੀ ਕਰੀ ਆ, ਕਮੈਂਟਾਂ 'ਚ ਵਾਹਿਗੁਰੂ ਵੀ ਲਿਖਿਆ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਆਪਣੇ punjab ਦੇ ਵਿੱਚ ਹੀ ਇੱਦਾਂ ਦੇ ਲੋਕ ਨੇ ਜਿਹੜਾ ਇੱਕ ਦੂਜੇ ਦਾ ਦੁੱਖ ਸਮਝਦੇ ਹਨਾ, ਤੇ ਨਹੀਂ ਤਾਂ ਇਹੀ ਚੀਜ਼ punjab ਦੇ ਵਿੱਚ ਸਭ ਤੋਂ ਵੱਡੀ ਗੱਲ ਹੈ।
ਨਾ, ਉਹ ਤਾਂ ਬਣਾਈ ਸੀ ਗੱਲ।
ਤੇ ਆਹ ਦੇਖੋ ਸਮਾਨ ਤੁਹਾਨੂੰ ਕੱਲ੍ਹ ਵੀ ਦਿਖਾਇਆ ਸੀ ਇੱਥੇ ਆਪਾਂ, ਆਹ ਪਿਆ ਸਮਾਨ ਸਾਰਾ, ਇੱਥੇ ਵੀ ਭਿੱਜੀ ਅੱਧਾ ਬਾਹਰ ਪਿਆ ਸਮਾਨ, ਰੱਖਣ ਨੂੰ ਜਗ੍ਹਾ ਹੈਗੀ।
ਹੈਂ,
ਤੇ ਆਹ ਦੇਖੋ ਗੱਡੀ ਬਾਹਰ ਕੱਢ ਕੇ ਇੱਥੇ ਪੇਟੀਆਂ ਲਾਈਆਂ। ਗੱਡੀ ਸਾਰੀ, ਇਹ ਦੋਨੇ ਗੱਡੀਆਂ ਬਾਹਰ ਖੜੀਆਂ ਨੇ, ਭਿੱਜੀ ਜਾਂਦੀਆਂ ਨੇ ਮੀਂਹ ਦੇ ਵਿੱਚ। ਆਹ ਸਾਰੀ ਕੰਧ ਡਿੱਗਣ ਵਾਲੀ ਹੈ। ਚਲੋ ਵੀ ਮਿੱਤਰੋ, ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ 'ਚ ਵਾਹਿਗੁਰੂ ਲਿਖਿਓ, ਅਰਦਾਸ ਕਰਿਓ ਇਦਾਂ ਦੇ ਹਾਲਾਤ ਕਿਤੇ ਵੀ punjab ਦੇ ਵਿੱਚ ਨਾ ਬਣਨ। ਤੇ ਵੈਸੇ ਤਾਂ ਸਾਰੇ ਹੀ ਬੁਰਾ ਹਾਲ ਆ punjab ਦੇ ਵਿੱਚ। ਤੇ ਹੁਣ ਘਰ 'ਚ ਆਈ ਜਾਂਦੇ ਨੇ ਦੁਕਾਨਾਂ ਵਾਲੇ, ਉਹਦਾ ਵੀ ਫਾਇਦਾ ਚੱਕੀ ਜਾਂਦੇ ਨੇ। ਜਿਹੜੀ ਤਰਪਾਲ 70 ਰੁਪਈਆਂ ਦੀ ਆਉਂਦੀ ਆ ਤੇ 100-100 ਤੋਂ ਉੱਤੋਂ ਦੀ ਦੇਈ ਜਾਂਦੇ ਨੇ। ਕੋਈ ਗੱਲ ਨਹੀਂ ਭਾਈ, ਸਭ 'ਤੇ ਆਉਂਦੀਆਂ ਨੇ। ਚਲੋ ਵੀ ਮਿੱਤਰੋ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ।